ਤੁਸੀਂ ਦੇਖ ਰਹੇ ਹੋ ਰਿਆਸਤ ਤੇ ਮੈਂ ਹਾਂ ਅਭਿਸ਼ੇਕ। ਇਸ ਵਕਤ ਅਸੀਂ ਮੋਹਾਲੀ ਦੇ ਸੈਕਟਰ 4 ਦੇ ਪਿੰਡ ਮੌਲੀ ਦੇ ਵਿੱਚ ਖੜੇ ਹਾਂ। ਤਸਵੀਰਾਂ ਦੇਖ ਸਕਦੇ ਹੋ ਪਹਿਲਾਂ ਪਿੱਛੇ ਜਿਹੜੀ ਇਸ ਵਕਤ ਇਹ ਜੋ ਸੈਕਟਰ ਹੈ, ਇੱਥੇ ਭਿਆਨਕ ਅੱਗ ਲੱਗੀ ਹੈ। ਇਸ ਅੱਗ ਦਾ ਕਾਰਨ ਕੀ ਹੈ, ਇਸ ਤੁਸੀਂ ਪਹਿਲਾਂ ਤਸਵੀਰਾਂ ਦੇਖ ਸਕਦੇ ਹੋ। ਲਗਾਤਾਰ ਜਿਹੜੇ ਫਾਇਰ ਕਰਮੀ, ਜਿਹੜੇ ਕਰਮਚਾਰੀ ਨੇ, ਉਹ ਲਗਾਤਾਰ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ਾਂ ਕਰ ਰਹੇ ਨੇ। ਫਾਇਰ ਬ੍ਰਿਗੇਡ ਦੇ ਇੱਥੇ ਗੱਡੀਆਂ ਪਹੁੰਚੀਆਂ ਹੋਈਆਂ ਨੇ। ਜੋ ਤਸਵੀਰਾਂ ਇੱਕ ਵਾਰ ਦੇਖ ਸਕਦੇ ਹੋ, ਇਹ ਪਿੰਡ ਮੌਲੀ ਦੇ ਜਿਹੜੇ ਇੱਥੇ ਇਸ ਵਕਤ ਇਹ ਅੱਗ ਲੱਗੀ ਹੈ। ਜੋ ਪਿੰਡ ਵਾਸੀ ਨੇ, ਜੋ ਇੱਥੇ ਸਰਪੰਚ ਨੇ, ਐਮਸੀ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕੀ ਕਾਰਨ ਰਿਹਾ ਵੀ ਇੰਨੀ ਅੱਗ ਜਿਹੜੀ ਹੈ ਇੱਕਦਮ ਇਹ ਵਧੀ ਹੈ, ਇਸ ਅੱਗ ਦੇ ਵਧਣ ਦਾ ਕਾਰਨ ਕੀ ਹੈ। ਪਿੰਡ ਵਾਸੀ ਸਾਡੇ ਨਾਲ ਮੌਜੂਦ ਨੇ। ਸਰ, ਇੱਥੇ ਅੱਗ ਲੱਗੀ ਹੈ, ਕੀ ਕਾਰਨ ਹੈ ਇੱਥੇ ਅੱਗ ਲੱਗਣ ਦਾ?
ਸਰ, ਇੱਦਾਂ ਜੀ, ਪਿਛਲੇ 5-6 ਮਹੀਨੇ ਤੋਂ ਇੱਥੇ ਓਪਨ ਕੂੜਾ ਸੁੱਟਿਆ ਜਾ ਰਿਹਾ ਹੈਗਾ। ਅਸੀਂ ਇਸ ਦੇ ਰਿਗਾਰਡਿੰਗ ਸਾਰੇ ਜਗ੍ਹਾ ਜਾ ਕੇ ਆਏ ਆ, ਐਮਸੀ ਸਾਹਿਬ ਆਪਣੇ ਨਾਲ ਲੈ ਕੇ ਆਪਾਂ ਕਮਿਸ਼ਨਰ ਸਾਹਿਬ ਕੋਲ ਲੈ ਗਏ, ਆਪਣੇ ਬੇਦੀ ਸਾਹਿਬ ਹੈਗੇ ਆ, ਡਿਪਟੀ ਮੇਅਰ, ਮੇਅਰ ਸਾਹਿਬ ਕੁਲਵੰਤ ਸਾਹਿਬ ਕੋਲ ਵੀ ਜਾ ਕੇ ਆਏ ਸੀਗੇ ਤੇ ਰਿਪੋਰਟ ਕੀਤਾ ਸੀ ਵੀ ਇੰਨਾ ਇੱਥੇ ਕੂੜਾ ਗਿਰ ਰਿਹਾ ਜੋ ਕਿ ਆਮ ਪਬਲਿਕ ਲਈ ਬਹੁਤ ਹਾਰਮਫੁਲ ਹੈਗਾ ਜੀ। ਉਸ ਤੋਂ ਬਾਅਦ 2 ਦਿਨ ਲਈ ਠੀਕ ਰਿਹਾ ਮਾਹੌਲ, ਉਸ ਤੋਂ ਬਾਅਦ ਉਹੀ ਹਾਲ ਹੈ ਜੀ, ਕੋਈ ਫਰਕ ਨਹੀਂ ਪਿਆ। ਤੇ ਹੁਣ ਕੱਲ੍ਹ ਤੋਂ ਬਾਅਦ ਅੱਗ ਲੱਗੀ ਹੋਈ ਹੈ, ਬੁਰਾ ਹਾਲ ਹੈ ਇੱਥੇ ਜੀ, ਕੋਈ ਦੇਖਣ ਵਾਲਾ ਨਹੀਂ ਇਸ ਨੂੰ ਲੈ ਕੇ। ਹੁਣ ਥੋੜ੍ਹੀ ਦੇਰ ਤੋਂ ਆਉਣ ਲੱਗੀ ਗੱਡੀ ਹੈ ਜੀ ਕੂੜਾ ਕੇ।
ਸਾਡੇ ਡਿਪਟੀ ਮੇਅਰ ਸਾਹਿਬ ਵੀ ਮੌਜੂਦ ਨੇ।
ਬਾਕੀ ਕਮਿਸ਼ਨਰ ਸਾਹਿਬ।
ਮੇਅਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਕਹਿੰਦੇ ਵੀ 3 ਦਿਨ ਹੋ ਗਏ ਇੱਥੇ ਅੱਗ ਸ਼ੁਰੂ ਹੋ ਚੁੱਕੀ ਸੀ, ਲੇਕਿਨ ਗੱਡੀਆਂ ਵੀ ਅੱਜ ਪਹੁੰਚੀਆਂ ਨੇ। ਕਿਵੇਂ ਦੇਖ ਰਹੇ ਹੋ ਇਹ ਚੀਜ਼ ਦਾ, ਕਿਵੇਂ ਲਗਾਤਾਰ ਵਧ ਰਹੀ ਹੈ ਅੱਗ, ਲਗਾਤਾਰ ਰੂਪ ਜਿਹੜਾ ਭਿਆਨਕ ਰੂਪ ਲੈ ਚੁੱਕੀ ਇਸ ਵਕਤ?
ਦੇਖੋ, 3 ਦਿਨ ਦਾ ਸਾਨੂੰ ਨਹੀਂ ਪਤਾ ਲੱਗਿਆ। ਸਾਨੂੰ ਤਾਂ ਤਕਰੀਬਨ ਹੁਣ ਇਹਨਾਂ ਦਾ ਇਸ ਇਲਾਕੇ ਦੇ ਕੌਂਸਲਰ ਨੇ ਦੱਸਿਆ ਤਾਂ ਅਸੀਂ ਨਾਲ ਦੀ ਨਾਲ ਗੱਡੀਆਂ ਵੀ ਭੇਜਤੀਆਂ ਤੇ ਕੋਸ਼ਿਸ਼ ਕਰਾਂਗੇ ਵੀ ਅੱਗੇ ਤੋਂ ਇੱਥੇ ਨਾਲ ਇਕੱਠਾ ਕੀਤਾ ਜਾਵੇ ਕੂੜਾ। ਪਰ ਸਾਡੇ ਵਾਸਤੇ ਇੱਕ ਬਹੁਤ ਵੱਡੀ ਪ੍ਰੋਬਲਮ ਆਈ ਹੋਈ ਹੈ ਵੀ ਜਦੋਂ ਸਾਡਾ 74 ਵਾਲਾ ਆਰ ਜਿੱਥੇ ਡੰਪਿੰਗ ਪੁਆਇੰਟ ਹੈ, ਉਹ ਹਾਈ ਕੋਰਟ ਨੇ ਬੰਦ ਕਰਤਾ ਦੇ ਹੁਕਮਾਂ ਨਾਲ, ਗ੍ਰੀਨ ਟ੍ਰਿਬਿਊਨਲ ਨਾਲ। ਅੱਗੇ ਅਸੀਂ ਕੂੜਾ ਜਿਹੜਾ ਇਕੱਠਾ ਕਰਕੇ ਉੱਥੇ ਲੈ ਜਾਂਦੇ ਸੀ ਤੇ ਉਹਨੂੰ ਡਿਸਪੋਜ਼ ਆਫ ਥੋੜ੍ਹਾ ਬਹੁਤਾ ਕੋਈ ਨਾਲ ਦਾ ਹੋਈ ਜਾਂਦਾ ਸੀ। ਹੁਣ ਉਹ ਬੰਦ ਹੋਣ ਦੇ ਨਾਲ ਸਾਨੂੰ ਕੋਈ ਇੱਕ ਮੋਹਾਲੀ ਦੇ ਵਿੱਚ ਕੋਈ ਕਬਾੜਾ ਨੇ ਜਾਂ ਸਰਕਾਰ ਨੇ ਕੋਈ ਇਹੋ ਜਿਹੀ ਜਗ੍ਹਾ ਨਹੀਂ ਦਿੱਤੀ ਜਿੱਥੇ ਕਿ ਕੂੜਾ ਅਸੀਂ ਗੇਰ ਦਈਏ। ਹੁਣ ਘੱਟੋ ਘੱਟ 50 ਟਰਾਲੀਆਂ ਸਾਡੇ ਮੋਹਾਲੀ ਦੀਆਂ ਹਰ ਰੋਜ਼ ਕੂੜੇ ਦੀ ਆ ਰਹੀਆਂ। ਉਹ ਜਦੋਂ ਅਸੀਂ ਜਿੱਥੇ ਵੀ ਗੇਰਦੇ ਹਾਂ, ਉੱਥੇ ਇਹ ਪ੍ਰੋਬਲਮ ਆ ਜਾਂਦੀ ਹੈ ਵੀ ਗੇਰੀਏ ਕਿੱਥੇ, ਜਦੋਂ ਕੋਈ ਜਗ੍ਹਾ ਹੀ ਕੋਈ ਵੀ ਹੈ। ਜੇ ਅਸੀਂ ਪਲਾਂਟ ਵੀ ਲਾਉਂਦੇ ਹਾਂ ਕੋਈ ਵੀ, ਜੇ ਉਹਦੇ ਵਾਸਤੇ ਜਗ੍ਹਾ ਚਾਹੀਦੀ ਹੈ। ਪਹਿਲਾਂ ਸਾਨੂੰ ਜਗ੍ਹਾ ਤਾਂ ਡਿਪਿਊਟ ਕਰਨ ਵੀ ਇੱਥੇ ਤੁਸੀਂ ਗੇਰੋ, ਅਸੀਂ ਉੱਥੇ ਪਲਾਂਟ ਵੀ ਲਵਾ ਦੇਵਾਂਗੇ। ਚਲੋ ਉਹਨਾਂ ਨੂੰ ਡਿਸਪੋਜ਼ ਆਫ ਕਰਦਾ ਕਰ ਰਹੇ ਹੈ। ਹੁਣ RMC point ਹੈ, ਇੱਥੇ ਵੀ ਹੈ ਸ਼ਾਇਦ ਉਹ RMC point. ਉਹਨਾਂ ਦਾ ਅਸੀਂ ਕੂੜਾ ਜਿਹੜਾ ਪਹਿਲਾਂ ਸਾਨੂੰ ਪ੍ਰੋਬਲਮ ਸੀ, ਹੁਣ ਉਹ 40 ਟਨ ਚੱਕਦੇ ਸੀ, ਹੁਣ 100 ਟਨ ਚੱਕ ਹੋਇਆ ਹਰ ਰੋਜ਼। ਇਹ ਤਕਰੀਬਨ ਇਸ ਹਫ਼ਤੇ ਦੇ ਵਿੱਚ ਉਮੀਦ ਹੈ ਵੀ ਅਸੀਂ ਇਹਨਾਂ ਨੂੰ ਖਾਲੀ ਕਰ ਦੇਵਾਂਗੇ RMC point.
sir, ਕਿਆ ਮੰਨਦੇ ਆਪਾਂ ਕਿ ਇੱਥੇ ਕਿਆ ਇਸ ਜਗ੍ਹਾ ਨੂੰ ਡੰਪਿੰਗ ਗਰਾਊਂਡ ਬਣਾਉਣ ਦੀ ਲੋਕਾਂ ਵੱਲੋਂ ਕੀਤੀ ਜਾ ਰਹੀ ਸੀਗੀ?
ਨਹੀਂ ਨਹੀਂ, ਦੇਖੋ ਬੇਟੇ, ਇਕੱਲਾ ਇਹ ਨਹੀਂ, ਤੁਸੀਂ ਹੋਰ ਬਹੁਤ ਜਗ੍ਹਾ ਦੇਖ ਲਓ।
ਵੀ ਜਿੱਥੇ ਵੀ ਖਾਲੀ ਜਗ੍ਹਾ ਮਿਲਦੀ ਹੈ ਉਹ ਗੇਰ ਦਿੰਦੇ। ਇਕੱਲਾ ਅਸੀਂ ਨਹੀਂ, ਲੋਕ ਗੇਰ ਦਿੰਦੇ, ਪਿੰਡਾਂ ਵਾਲੇ ਗੇਰ ਦਿੰਦੇ। ਸਾਡੇ ਪ੍ਰੋਬਲਮ ਇਹ ਹੈ ਵੀ ਜਿੰਨਾ ਕੂੜਾ ਸਾਡਾ ਆਪਣਾ ਹੈ, ਉਨਾ ਹੀ ਕੂੜਾ ਬਾਹਰੋਂ ਆ ਜਾਂਦਾ। ਜਿਸ ਤਰ੍ਹਾਂ ਮੌਲੀ ਸਾਡੇ 'ਚ ਨਹੀਂ ਹੈ, ਉਹਨਾਂ ਦਾ ਕੂੜਾ ਵੀ ਸਾਡੇ ਆਉਂਦਾ। ਬਲੌਂਗੀ ਸਾਡੇ ਵਿੱਚ ਨਹੀਂ ਹੈ, ਉਹ ਵੀ ਸਾਰੇ ਕੂੜਾ ਸਾਡੇ ਗੇਰ ਦਿੰਦੇ। ਵੀ ਸਾਡੇ ਪਾਸ ਇਹੋ ਜਿਹਾ ਕੋਈ ਪ੍ਰੋਵੀਜ਼ਨ ਹੈ ਨਹੀਂ ਵੀ ਅਸੀਂ ਉਹਨਾਂ ਦਾ ਕੂੜਾ ਰੋਕ ਸਕੀਏ, ਕਿਉਂਕਿ ਉਹਦੇ ਵਾਸਤੇ ਫੋਰਸ ਚਾਹੀਦੀ ਹੈ ਜਾਂ ਉਹ ਵੀ ਕਹੂੰਗੇ ਅਸੀਂ ਕਿੱਥੇ ਗੇਰੀਏ। ਤਾਂ ਇਹ ਸਰਕਾਰ ਨੇ ਕਦੇ ਵੀ ਕੋਈ ਪ੍ਰੋਵੀਜ਼ਨ ਕੀਤਾ ਹੀ ਨਹੀਂ ਇਹੋ ਜਿਹਾ। ਪਹਿਲਾਂ ਇਹ ਧਿਆਨ ਨਹੀਂ ਦਿੰਦਾ, ਪਰ ਤੇ ਲੌਂਗ ਟਰਮ ਹੈ ਜਿਹੜੀ ਇਹੋ ਜਿਹੀ ਇੱਕ ਪਲਾਨ ਚਾਹੀਦੀ ਹੈ ਤਾਂ ਕਿ ਕੂੜਾ ਜਿਹੜਾ ਇਕੱਠਾ ਹੋਏਗਾ, ਇਹ ਤਾਂ ਪਤਾ ਹੀ ਵੀ ਕੂੜਾ ਇਕੱਠਾ ਹੋਣਾ ਵੀ ਕਿੱਥੇ ਗੇਰੀਏ। ਉਹਦੇ ਵਾਸਤੇ ਇਹੋ ਜਿਹੀ ਕੋਈ ਪ੍ਰੋਵੀਜ਼ਨ ਰੱਖੀ ਉਹ ਨਹੀਂ ਨਾ ਹੈ। ਜਦੋਂ ਨਹੀਂ ਰੱਖਦੀ, ਹੁਣ ਮੋਹਾਲੀ ਦੀ ਆਬਾਦੀ ਵਧੀ ਜਾ ਰਹੀ ਹੈ, ਹਰ ਰੋਜ਼ ਵੱਧ ਰਹੀ ਹੈ, ਤਾਂ ਜਿੰਨਾ ਵੱਧ ਰਹੀ ਹੈ ਉਨਾ ਹੀ ਕੂੜੇ ਦੀ ਪ੍ਰੋਬਲਮ ਸਾਡੀ ਆਉਂਦੀ ਹੈ। ਦੂਜਾ ਇੱਥੇ ਦਰਖਤ ਬਹੁਤ ਹੈ, ਕਿਉਂਕਿ ਦਰਖਤਾਂ ਦੇ ਅੱਜ ਕੱਲ੍ਹ ਪਤਝੜ ਚੱਲ ਰਹੀ ਹੈ, ਪੱਤੇ ਬਹੁਤ ਗਿਰਦੇ ਹੈ। ਹੁਣ ਗਾਹਾਂ ਜਦੋਂ ਪਤਝੜ ਦਾ ਮੌਸਮ ਖਤਮ ਹੋ ਜਾਣਾ, ਫਿਰ ਤਾਂ ਪੱਤੇ ਘਟ ਜਾਣੇ ਹੈ, ਤਾਂ ਅਸੀਂ ਨਾਲ ਦੀ ਨਾਲ ਡਿਸਪੋਜ਼ ਆਫ ਕਰੀ ਜਾਵਾਂਗੇ। ਪਰ ਅੱਜ ਕੱਲ੍ਹ ਇਹੀ ਹੈ ਵੀ ਅੱਜ ਕੱਲ੍ਹ ਪੱਤੇ ਆ ਜਿਹੜੇ ਉਹ ਜ਼ਿਆਦਾ ਗਿਰਨ ਕਰਕੇ ਉਹ ਸਾਨੂੰ ਪ੍ਰੋਬਲਮ ਆ ਰਹੀ ਹੈ, ਪਰ ਅਸੀਂ ਬਦਲਾਅ ਦਾ ਬਹੁਤ ਕੋਸ਼ਿਸ਼ ਕਰ ਰਹੇ ਹਾਂ ਵੀ ਕਰੀ ਜਾਏ।
ਸਰ, ਹੁਣ ਤੱਕ ਕਿੰਨੀਆਂ ਗੱਡੀਆਂ ਫਾਇਰ ਬ੍ਰਿਗੇਡ ਦੇ ਇਸ ਵਕਤ ਲੱਗ ਚੁੱਕੀਆਂ ਨੇ ਇੱਥੇ ਇਸ ਨੂੰ ਅੱਗ ਨੂੰ ਬੁਝਾਉਣ ਨੂੰ? ਕਹਿੰਦੇ ਵੀ
ਦੇਖੋ, ਇਹ ਮੇਰੇ ਖਿਆਲ ਕਿੰਨੀਆਂ ਕਿੰਨੀਆਂ ਆਈ ਮੈਂ ਹੁਣ ਇੱਥੇ?
ਪਹਿਲਾਂ ਤਾਂ ਕਹਿੰਦੇ 16 ਆ ਗਈਆਂ, ਫਿਰ ਇਹ ਕਹਿੰਦੇ 8-10 ਸਾਲ ਚ।
ਨਹੀਂ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇੱਥੇ?
ਹਾਂਜੀ, ਫਾਇਰ ਬ੍ਰਿਗੇਡ ਦੀਆਂ ਗੱਡੀਆਂ।
ਫਾਇਰ ਬ੍ਰਿਗੇਡ ਦੀਆਂ ਇੱਥੇ ਹੈਂ?
10 ਐਵਰੇਜ 10 ਸਾਲ।
10 ਆ ਗਈਆਂ ਇੱਥੇ।
ਸਰ, ਮੰਨਦੇ ਹੋ ਜਿਸ ਤਰ੍ਹਾਂ ਇੱਥੇ ਇੰਨਾ ਕੂੜਾ ਪਿਆ ਹੈ, ਇਹ ਪੋਸ਼ ਏਰੀਆ ਇੱਕ ਤਰ੍ਹਾਂ ਮੋਹਾਲੀ ਦਾ ਪ੍ਰੋਪਰ ਇਹ ਆ ਜਾਂਦਾ ਹੈ, ਵੀ ਇਸ ਨਾਲ ਬਿਮਾਰੀਆਂ ਫਿਰ ਲਗਾਤਾਰ ਫੈਲ ਰਹੀਆਂ ਨੇ, ਕਿਉਂਕਿ ਕੂੜਾ ਇੱਥੇ ਇੰਨਾ ਪਿਆ ਹੈ।
ਉਸ ਤੋਂ ਪਹਿਲਾਂ ਅਸੀਂ ਸਾਰੇ ਸੈਕਟਰ 66 ਤੋਂ ਇਕੱਠੇ ਹੋ ਕੇ ਬੰਦੇ ਗਏ। ਇੱਥੇ ਬਹੁਤ ਸਾਰੀ ਸਮੈਲ ਸੀ। ਸਾਡੇ ਬੱਚੇ ਪੜ੍ਹਦੇ ਨੇ ਸਕੂਲ ਨਾਲ, ਸਕੂਲਾਂ ਵਾਲੇ ਸਾਰੇ ਟੀਚਰ ਸਾਡੇ ਨਾਲ ਸੀ, ਇਹ ਸਾਰੇ ਅਸੀਂ ਨਾਲ ਸੀ ਤੇ ਇੰਨੀ ਸਮੈਲ ਸੀ ਹੱਦ ਤੋਂ ਜ਼ਿਆਦਾ। ਤੇ ਉਹ ਥੋੜਾ ਕਿਹਾ, ਇੱਕ ਦੋ ਦਿਨ ਰਾਹਤ ਮਿਲੀ, ਫਿਰ ਥੋੜੀ ਜਿਹੀ ਰਾਹਤ ਮਿਲੀ, ਉਸ ਤੋਂ ਬਾਅਦ ਦੁਬਾਰਾ ਇਹ ਇੱਕ ਦਿਨ ਨਹੀਂ, ਇਹ ਰੋਜ਼ ਸਾਰੀ ਮੋਹਾਲੀ ਦਾ ਕੂੜਾ ਮੈਨੂੰ ਤਾਂ ਇਹ ਲੱਗ ਰਿਹਾ ਜੀ ਵੀ ਸਾਡੇ ਸੈਕਟਰ 'ਚ ਆ ਰਿਹਾ ਜੀ ਉਰੇ। ਇਹ ਅੱਜ ਇੱਕ ਦਿਨ ਦਾ ਕੂੜਾ ਨਹੀਂ ਹੈ ਜੀ, ਇਹ ਤਾਂ ਬਹੁਤ ਦਿਨ ਅਸੀਂ ਰੋਜ਼ ਦੇਖਦੇ ਹਾਂ, ਟਰਾਲੀਆਂ ਦੀਆਂ ਟਰਾਲੀਆਂ ਭਰ ਕੇ ਆਉਂਦੀਆਂ।
ਇਹ ਟਰਾਲੀਆਂ ਰੋਕਿਆ ਜਾ ਰਿਹਾ ਕਿਉਂਕਿ ਲਗਾਤਾਰ ਇੱਥੇ ਕੂੜੀ ਪਿੰਡ ਵਾਸੀਆਂ ਵੱਲੋਂ।
ਕੋਈ ਰੋਕਦਾ ਨਹੀਂ ਸਰ। ਜੇ ਅਸੀਂ ਵੀ ਕਹਿੰਦੇ ਤਾਂ ਸਰ, ਅਸੀਂ ਕਹਿੰਦੇ ਤਾਂ ਦੌੜ ਗੇਰ ਕੇ ਦੌੜ ਜਾਂਦੇ ਹਾਂ। ਅਸੀਂ ਆਪ ਵੀ ਕਈ ਵਾਰ ਰੋਕਿਆ ਉਹਨਾਂ ਨੂੰ। ਤੇ ਫਿਰ ਇਹ ਜਿਹੜਾ ਬਹੁਤ ਇੰਨਾ ਕੁ ਗੰਦ ਸੀ, ਸਾਡੇ ਸਮੈਲ ਸਮੈਲ ਮੇਰੇ ਸੈਕਟਰ 66 'ਚ ਸਾਰੇ ਲੋਕ ਇਕੱਠੇ ਹੋ ਕੇ ਵੀ ਮੇਰੇ ਕੋਲ ਆਉਂਦੇ ਨੇ ਤੇ ਮੈਂ ਸਰਾਂ ਦੇ ਕੋਲ ਜਾਂਦਾ, ਮੇਅਰ ਸਾਹਿਬ ਕੋਲ ਜਾਂਦਾ, ਸੋਮਨ ਸਾਹਿਬ ਕੋਲ ਜਾਂਦਾ ਤੇ ਹੋਰਾਂ ਦੇ ਵੀ ਭਾਈ ਕਮਿਸ਼ਨਰ ਸਾਹਿਬ ਨੂੰ ਵੀ ਅਸੀਂ ਬੇਨਤੀ ਕੀਤੀ ਹੈ ਵੀ ਸਰ, ਇਹ ਸਾਡਾ ਜਿਹੜਾ ਹੈ ਇਸ ਮਸਲੇ ਦਾ ਹੱਲ ਕਰੋ। ਅਸੀਂ ਚਾਹੁੰਦੇ ਹਾਂ ਵੀ ਸਾਡਾ ਇਹ ਪੱਕਾ ਹੱਲ ਹੋ ਜਾਵੇ, ਸਾਡੇ ਸੈਕਟਰ ਨੂੰ ਇਸ ਗੱਲ ਤੋਂ ਰਾਹਤ ਮਿਲੇ। ਸਮੈਲ ਬਹੁਤ ਆ ਜਾਂਦੀ ਹੈ, ਕੂੜਾ ਇੰਨਾ ਕੁ ਕੂੜਾ ਆਂਦਾ ਰੋਜ਼, ਕੁਛ ਨਹੀਂ ਸਮਝ ਲੱਗਦੀ ਕਿ
ਅੱਗ ਲੱਗਣ ਦਾ ਪਹਿਲਾ ਮਾਮਲਾ ਕਦੋਂ ਆਇਆ ਸੀ? ਕਦੋਂ ਅੱਗ ਲੱਗੀ ਸੀ?
ਪਹਿਲਾਂ ਸਰ ਅਸੀਂ ਇੱਕ ਕੋਈ 15 ਕੁ ਦਿਨ ਪਹਿਲਾਂ ਅਸੀਂ ਫਿਰ ਗਏ ਸੀ ਪਹਿਲਾਂ।
15 ਦਿਨ ਪਹਿਲਾਂ। ਤੇ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਕੋਈ ਐਕਸ਼ਨ ਲਿੱਤਾ ਹਾਲਾਂਕਿ ਉਹ 15 ਦਿਨ ਪਹਿਲਾਂ?
ਹਾਂ, ਐਕਸ਼ਨ ਤਾਂ ਸਰ, ਐਕਸ਼ਨ ਤਾਂ ਆਹੀ ਦੇਖ ਲਓ, ਹੁਣ ਅੱਜ ਐਕਸ਼ਨ ਹੋਇਆ ਬਸ, ਹੋਰ ਕੀ ਹੋਣਾ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਹਿਲਾਂ ਇੱਕ ਵਾਰ ਤਸਵੀਰਾਂ ਦਿਖਾ ਦੀ ਜੀ।
ਉਹ ਤੁਸੀਂ ਉਹ ਦੇਖੋ ਭਰੇ ਪਿਆ ਜੀ, ਪਰਲੇ ਪਾਸੇ ਇੱਕ ਡੰਪ ਹੈ, ਉਹ ਸਿਰੇ ਤੋਂ ਸਿਰੇ ਤੱਕ ਭਰਿਆ ਪਿਆ ਜੀ।
ਹਾਲਾਂਕਿ ਅੱਗ ਲਗਾਤਾਰ ਵੱਧ ਰਹੀ ਹੈ, ਹਲੇ ਰੁਕ ਵੀ ਰਹੀ।
ਵੱਧ ਰਹੀ ਹੈ ਜੀ। ਇਹ ਅਜੇ ਨਹੀਂ ਪਤਾ ਵੀ ਇਹ ਹੁਣੇ ਬੰਦ ਹੋ ਜੂਗੀ ਜਾਂ ਨਹੀਂ ਬੰਦ ਹੋ ਜੂਗੀ। ਤਾਂ ਕਮਿਸ਼ਨਰ ਸਾਹਿਬ ਨੂੰ ਵੀ ਬੇਨਤੀ ਕੀਤੀ, ਹੁਣੇ ਥੋੜੇ ਦਿਨ ਮੀਟਿੰਗ ਹੋਈ ਸੀ 19 ਨੂੰ, ਮੈਂ ਉਸ ਦਿਨ ਵੀ ਕਮਿਸ਼ਨਰ ਸਾਹਿਬ ਨੂੰ ਕਿਹਾ, ਸਰ ਤੁਸੀਂ ਸਾਡੀ ਗੱਲ ਦਾ ਕੋਈ ਉਹ ਨਹੀਂ ਕੀਤਾ। ਤੇ ਕਰਦੇ ਆ ਚਲੋ ਫੇਰ ਦੁਬਾਰਾ ਫੇਰ ਮੇਅਰ ਸਾਹਿਬ ਵੀ ਆ ਰਹੇ ਨੇ, ਡਿਪਟੀ ਮੇਅਰ ਸਾਹਿਬ, ਸੀਨੀਅਰ ਡਿਪਟੀ ਮੇਅਰ ਸਾਹਿਬ ਵੀ ਆ ਗਏ, ਤਾਂ ਇਹਨਾਂ ਨੂੰ ਫੇਰ ਬੇਨਤੀ ਹੈ ਸਾਡੀ ਵੀ ਸਾਡਾ ਇਹਦਾ ਪੱਕਾ ਹੱਲ ਕਰੋ ਤਾਂ ਕਿ ਸਾਨੂੰ ਬਾਰ-ਬਾਰ ਇਹ ਪ੍ਰਸ਼ਾਸਨ ਦੇ ਕੋਲ ਨਾ ਜਾਣਾ ਪਵੇ।
ਤਾਂ ਤਸਵੀਰਾਂ ਦੇਖ ਸਕਦੇ ਹੋ ਇਸ ਵਕਤ ਅੱਗ ਜਿਹੜੀ ਹੈ ਇਸ ਤਰ੍ਹਾਂ ਨਾਲ ਵਧੀ ਹੋਈ ਹੈ ਵੀ ਜਿਹੜਾ ਧੂੰਆਂ ਹੈ ਉਹ ਦੇਖਿਆ ਨਹੀਂ ਜਾ ਰਿਹਾ, ਦੇਖਣ ਵੀ ਬੜਾ ਔਖਾ ਹੋ ਰਿਹਾ ਹੈ। ਲਗਾਤਾਰ ਜਿਹੜਾ ਧੂੰਆਂ ਵੱਧ ਰਿਹਾ। ਜੋ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਅੱਗ ਇਸ ਤਰ੍ਹਾਂ ਨਾਲ ਇਹ ਇੱਥੇ ਭਿਆਨਕ ਰੂਪ, ਪ੍ਰਚੰਡ ਰੂਪ ਇਸ ਵਕਤ ਅੱਗ ਲੈ ਚੁੱਕੀ ਹੈ। ਤੇ ਫਾਇਰ ਬ੍ਰਿਗੇਡ ਦੀ ਹਾਲਾਂਕਿ ਇਸ ਵਕਤ ਗੱਡੀਆਂ ਜੋ ਕਿਹਾ ਜਾ ਰਿਹਾ 8 ਤੋਂ 10 ਗੱਡੀਆਂ ਆ ਚੁੱਕੀਆਂ, ਪਰ ਤੁਸੀਂ ਹਾਲ ਦੇਖ ਸਕਦੇ ਹੋ। ਥੋੜਾ ਕੈਮਰਾਮੈਨ ਨੂੰ ਕਹੋ ਥੋੜਾ ਅੱਗੇ ਅੱਗੇ ਦਿਖਾਉਣ ਦੀ ਕੋਸ਼ਿਸ਼ ਕਰੋ, ਜਿਸ ਤਰ੍ਹਾਂ ਇੱਥੇ ਇੱਕ ਵੱਡਾ ਖੱਡਾ ਬਣਿਆ ਹੋਇਆ ਹੈ। ਮੋਹਾਲੀ ਪ੍ਰਸ਼ਾਸਨ, ਮੋਹਾਲੀ ਇੰਨਾ ਪੋਸ਼ ਏਰੀਆ, ਪਰ ਇੱਥੇ ਕਿਤੇ ਨਾ ਕਿਤੇ ਇਸ ਮੋਹਾਲੀ ਦੇ ਸੈਕਟਰ ਨੂੰ ਡੰਪਿੰਗ ਗਰਾਊਂਡ ਬਣਾਉਣ ਦੀ ਪੂਰੀ ਕੋਸ਼ਿਸ਼ਾਂ ਕੀਤੀ ਜਾ ਰਹੀਆਂ। ਜੋ ਤਸਵੀਰਾਂ ਦੇਖ ਸਕਦੇ ਹੋ, ਜਿਹੜੀ ਅੱਗ ਹੈ ਉਹ ਲਗਾਤਾਰ ਵੱਧ ਰਹੀ ਹੈ। ਧੂੰਆਂ ਇੰਨਾ ਕੁ ਖਤਰਨਾਕ ਧੂੰਆਂ ਹੈ ਕਿ ਪੂਰੇ ਮੋਹਾਲੀ ਦੇ ਵਿੱਚ ਇਸ ਧੂੰਏ ਨੇ ਹਾਹਾਕਾਰ ਮਚਾ ਕੇ ਰੱਖੀ ਹੋਈ ਹੈ। ਇਹ ਧੂੰਆਂ ਅੱਖਾਂ ਦੇ ਵਿੱਚ ਜਲਨ ਤੱਕ ਵੀ ਪ੍ਰੋਪਰ ਕਰ ਰਿਹਾ। ਸਾਡੇ ਨਾਲ ਮੇਅਰ ਸਾਹਿਬ ਇਸ ਵਕਤ ਇੱਥੇ ਪਹੁੰਚੇ ਨੇ, ਗੱਲਬਾਤ ਕਰਾਂਗੇ। ਸਰ, ਇੱਥੇ ਪਹੁੰਚੇ ਹੋ, ਇੱਥੇ ਲਗਾਤਾਰ ਜਿਹੜਾ ਅੱਗ ਜਿਹੜੀ ਭਿਆਨਕ ਰੂਪ ਲੈ ਚੁੱਕੀ ਹੈ, ਕਿਵੇਂ ਦੇਖਦੇ ਹੋ ਇਸ ਪੂਰੇ ਮਾਮਲੇ 'ਚ?
ਮੈਂ ਸਾਡੇ ਸਰਦਾਰ ਚਰਨ ਸਿੰਘ ਮਾਸਟਰ ਜੀ, ਜੋ 66 ਸੈਕਟਰ ਤੋਂ ਸਾਹਮਣੇ ਉਹ ਕੌਂਸਲਰ ਨੇ, ਇਹਨਾਂ ਦੀ ਕਾਲ ਆਈ ਸੀ ਕਿ ਇੱਦਾਂ ਕਰਕੇ ਮਤਲਬ ਇੱਥੇ ਕੋਈ ਅੱਗ ਲੱਗੀ ਹੋਈ ਹੈਗੀ ਆ। ਤੇ ਮੈਂ ਕੁਰਾਲੀ ਸੀ ਤੇ ਮੈਂ ਕੁਰਾਲੀ ਤੋਂ ਮਤਲਬ ਪਹੁੰਚਿਆ, ਅਜੇ ਮੈਂ ਤੁਹਾਡੇ ਸਾਹਮਣੇ ਅਜੇ ਉਤਰਿਆ ਹੀ ਹਾਂ।
ਜੀ ਜੀ
ਤੇ ਹੁਣ ਇਹ ਅਧਿਕਾਰੀਆਂ ਨਾਲ ਗੱਲ ਕਰਦੇ ਹਾਂ ਵੀ ਕੀ ਹੈਗਾ ਮਸਲਾ ਇਹ, ਕਿਉਂ ਅੱਗ ਲੱਗੀ ਆ ਔਰ ਕੀ ਕਾਰਨ ਹੈ। ਪਰ ਫਾਇਰ ਸਟੇਸ਼ਨ ਤੋਂ ਮੈਂ ਪਹਿਲਾਂ ਆਪਣੇ ਮੇਰਾ ਪੀਏ ਮੁੰਡਾ ਹੈਗਾ ਦਰਸ਼, ਇਹਨਾਂ ਨੂੰ ਮੈਂ ਕਾਲ ਕਰਤੀ ਸੀਗੀ ਤੇ ਗੱਡੀਆਂ ਵਗੈਰਾ ਇੱਥੇ ਆਈਆਂ ਹੋਈਆਂ ਨੇ।
ਜੀ।
ਜੇ ਕੋਈ ਹੁਣ ਮੌਕੇ ਦੇ ਹਾਲਾਤ ਦੇਖ ਕੇ ਜੋ ਵੀ ਕਰਨ।
ਮੈਂ ਸਰ, ਕਿਆ ਮੰਨਦੇ ਹੋ ਕਿਤੇ ਨਾ ਕਿਤੇ ਇਸ ਏਰੀਆ ਜਿਸ ਤਰ੍ਹਾਂ ਇਹ ਅੱਗ ਲਗਾਤਾਰ ਵੱਧ ਰਹੀ ਹੈ ਵੀ ਕਿਤੇ ਨਾ ਕਿਤੇ ਇਹ ਪੋਸ਼ ਏਰੀਆ ਆਪਣੇ ਤੁਹਾਡੇ ਇਹ ਇਹਦੇ ਅੰਡਰ ਵੀ ਆਉਂਦਾ ਹੈ, ਵੀ ਇਹਨੂੰ ਕਿਤੇ ਡੰਪਿੰਗ ਗਰਾਊਂਡ ਬਣਾਇਆ ਜਾ ਰਿਹਾ?
ਨਹੀਂ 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 ਨਹੀਂ, ਬਿਲਕੁਲ ਬਿਲਕੁਲ ਵੀ ਡੰਪਿੰਗ ਹੋਣ ਵਾਲੀ ਗੱਲ ਨਹੀਂ ਹੈ। ਤੇ ਇਹਦਾ ਕੋਈ ਫॉर the time being ਜੇ ਕੋਈ ਰਾਤ ਨੂੰ ਕੋਈ ਗਿਰ ਗਿਆ ਹੋਊਗਾ ਤੇ ਅੱਗੇ ਵਾਸਤੇ ਮੈਂ ਇਮੀਡੀਏਟ ਹੁਣੇ ਹਦਾਇਤਾਂ ਕਰ ਦੂੰਗਾ।
ਸਰ, ਕਿਆ ਪਤਾ ਲੱਗੇ ਵੀ ਕਿਆ ਅੱਗ ਲੱਗਣ ਦਾ ਕਾਰਨ ਕਿਆ ਸੀਗਾ, ਕਿਸ ਤਰ੍ਹਾਂ ਲੱਗੇ?
ਮੈਂ ਤੁਹਾਡੇ ਸਾਹਮਣੇ ਅਜੇ ਪਹੁੰਚਿਆ ਹੀ ਹਾਂ ਤੇ ਆ ਕਾਰਨ ਤਾਂ ਹੁਣ ਇੱਥੇ ਆ ਕੇ ਪਤਾ ਲੱਗੂਗਾ ਵੀ ਕੀ ਕਾਰਨ ਹੋ ਸਕਦਾ, ਕਿਉਂ ਅੱਗ ਲੱਗੀ ਆ। ਤੇ ਹੁਣ ਦੇਖਦੇ ਹਾਂ ਹਾਲਾਤ ਕਿਹੋ ਜਿਹੇ ਹੈਗੇ ਨੇ।
ਤਾਂ ਸਾਡੇ ਨਾਲ ਮੇਅਰ ਸਾਹਿਬ ਵੀ ਇਸ ਵਕਤ ਮੌਜੂਦ ਨੇ, ਇਸ ਵਕਤ ਹਲੇ ਇਸ ਜਗ੍ਹਾ ਦਾ ਜਾਇਜ਼ਾ ਲੈਣ ਲਈ ਪਹੁੰਚੇ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਜਿਹੜਾ ਧੂੰਆਂ ਹੈ ਪੂਰੀ ਤਰ੍ਹਾਂ ਨਾਲ ਲਪਟਾ ਮਾਰ ਰਿਹਾ ਹੈ ਲਗਾਤਾਰ। ਇਹ ਜਿਹੜਾ ਸਾਹਮਣੇ ਤੁਸੀਂ ਉਹ ਦੇਖ ਸਕਦੇ ਹੋ, ਇਸ ਸਾਹਮਣੇ ਏਰੀਆ ਜੁਬਲੀ ਵਾਕ ਹੈ, ਜੁਬਲੀ ਵਾਕ ਦਾ ਇਹ ਏਰੀਆ ਹੈ, ਮਗਰ ਪੂਰਾ 82 ਸੈਕਟਰ ਵੀ ਨਾਲ ਲੱਗਦਾ, ਬੜਾ ਪੋਸ਼ ਏਰੀਆ ਹੈ। ਪਰ ਅੰਦਰ ਜਿਹੜਾ ਇਸ ਵਕਤ ਧੂੰਆਂ ਪੂਰੀ ਤਰ੍ਹਾਂ ਨਾਲ ਫੈਲ ਚੁੱਕਿਆ ਹੈ। ਲੋਕ ਜਿਹੜੇ ਨੇ ਉਹ ਇਸ ਵਕਤ ਹਾਹਾਕਾਰ ਮਚਾ ਰਹੇ ਨੇ ਲਗਾਤਾਰ। ਤਾਂ ਜੀਸੀਬੀ ਮਸ਼ੀਨਾਂ ਵੀ ਲੱਗੀਆਂ ਹੋਈਆਂ, ਫਾਇਰ ਬ੍ਰਿਗੇਡ ਦੀ ਗੱਡੀ ਵੀ ਲੱਗੀਆਂ ਹੋਈਆਂ ਨੇ। ਲੋਕ ਜਿਹੜੇ ਨੇ ਉਹ ਅੰਦਰੋਂ ਕੂੜਾ ਵੀ ਚੱਕ ਰਹੇ ਨੇ ਕਿਤੇ ਨਾ ਕਿਤੇ, ਤਾਂ ਕਿ ਇਸ ਅੱਗ ਦੇ ਜਿਹੜਾ ਹੈ ਉਹ ਰਾਹਤ ਪਾ ਜਾ ਸਕੇ। ਮੇਰੇ ਸਹਿਯੋਗੀ ਰਾਮ ਕੁਮਾਰ ਦੇ ਨਾਲ ਮੈਂ ਅਭਿਸ਼ੇਕ, ਰਿਆਸਤ।